ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਮੌਸਮ ਦਾ ਕੀ ਹਾਲ ਰਹੂਗਾ ਤੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਗਲੇ ਪੰਜ ਦਿਨ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜਿਹੜੀ ਗਰਮੀ ਪੈ ਰਹੀ ਹੈ ਤੇ ਤੇਜ਼ ਲੂ ਚੱਲ ਰਹੀ ਹੈ, ਕੀ ਇਹ ਤੋਂ ਕੋਈ ਨਾ ਕੋਈ ਮੁਕਤੀ ਮਿਲੂਗੀ ਜਾਂ ਇਸੇ ਤਰ੍ਹਾਂ ਤੇਜ਼ ਧੁੱਪਾਂ ਜਿਹੜੀਆਂ ਉਹ ਪੈਂਦੀਆਂ ਰਹਿਣਗੀਆਂ ਅਤੇ ਗਰਮੀ ਆ ਜਿਹੜੀ ਉਹ ਜ਼ਬਰਦਸਤ ਤਰੀਕੇ ਨਾਲ ਪੈਂਦੀ ਰਹੂਗੀ? ਇਸ ਸਾਰੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਤੁਸੀਂ ਦੇਖ ਸਕਦੇ ਹੋ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਬਹੁਤ ਤੇਜ਼ੀ ਨਾਲ ਚੱਲ ਰਹੀਆਂ ਨੇ। ਕੱਲ੍ਹ ਬਹੁਤ ਜ਼ਿਆਦਾ ਹਨੇਰੀ ਚੱਲੀ ਅਤੇ ਅੱਜ ਵੀ ਬਹੁਤ ਜ਼ਿਆਦਾ ਤੇਜ਼ ਜਿਹੜੀ ਪੂਰਬ ਦੀ ਹਵਾ ਵਾ ਉਹ ਚੱਲ ਰਹੀ ਆ, ਜਿਹਦੇ ਨਾਲ ਸਮੁੰਦਰ ਤੋਂ ਭਰਪੂਰ ਮਾਤਰਾ ਦੇ ਵਿੱਚ ਨਮੀ ਆ ਜਿਹੜੀ ਉਹ ਉੱਤਰੀ ਭਾਰਤ ਦੇ ਵਿੱਚ ਇਕੱਠੀ ਹੋ ਰਹੀ ਆ ਅਤੇ ਦੂਸਰੇ ਪਾਸਿਓਂ ਅਰਬ ਸਾਗਰ ਤੋਂ ਵੀ ਕੁਛ ਨਾ ਕੁਛ ਸਪੋਰਟ ਆ ਜਿਹੜੀ ਉਹ ਉੱਤਰੀ ਭਾਰਤ ਨੂੰ ਮਿਲਣੀ ਸ਼ੁਰੂ ਹੋ ਗਈ ਆ। ਅਤੇ ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਕੱਲ੍ਹ ਰਾਤ ਨੂੰ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ ਅਤੇ ਇਸੇ ਦੇ ਨਾਲ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ 'ਤੇ ਬਣੂਗਾ, ਜੋ ਹੌਲੀ ਹੌਲੀ ਪੰਜਾਬ ਦੇ ਭਾਗਾਂ 'ਤੇ ਪਹੁੰਚੂਗਾ। ਅਤੇ ਇਹਨਾਂ ਸਾਰੇ ਸਿਸਟਮਾਂ ਦੇ ਮਿਲੇ ਜੁਲੇ ਅਸਰ ਕਰਕੇ ਪੂਰਬੀ ਹਵਾਵਾਂ ਵਗਦੀਆਂ ਅਤੇ ਜ਼ਬਰਦਸਤ ਸਿਸਟਮ ਵੀ ਆ ਰਿਹਾ, ਜਿਹਦੇ ਕਰਕੇ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੱਲ੍ਹ ਸਵੇਰ ਤੋਂ ਹੀ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋ ਜਾਣੀਆਂ। ਸਭ ਤੋਂ ਪਹਿਲਾਂ ਤਾਂ ਉੱਤਰੀ ਪੰਜਾਬ ਆ ਜਿਹੜਾ, ਉਹਦੇ ਨਾਲ ਜਿਵੇਂ ਤਰਨ ਤਾਰਨ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਇਸ ਤੋਂ ਬਿਨਾਂ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਗੁਰਦਾਸਪੁਰ, ਜਲੰਧਰ ਹੋ ਗਿਆ, ਇਸ ਤੋਂ ਬਿਨਾਂ ਹੋ ਗਿਆ ਜੀ ਪਟਿਆਲਾ, ਮੋਹਾਲੀ, ਚੰਡੀਗੜ੍ਹ, ਇਹਨਾਂ ਸਾਰੇ ਭਾਗਾਂ ਦੇ ਵਿੱਚ ਕੱਲ੍ਹ ਸੁਬਾਹ ਤੋਂ ਹੀ ਵਰਖਾ ਦੀ ਜਿਹੜੀ ਗਤੀਵਿਧੀਆਂ ਉਹ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਹੌਲੀ ਹੌਲੀ ਇਹ ਜਿਹੜੀਆਂ ਗਤੀਵਿਧੀਆਂ ਉਹ ਸਾਰੇ ਪੰਜਾਬ ਦੇ ਵਿੱਚ ਫੈਲ ਜਾਣਗੀਆਂ ਅਤੇ ਸ਼ਾਮ ਹੁੰਦੇ ਹੁੰਦੇ ਦੁਪਹਿਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਜ਼ਬਰਦਸਤ ਮੀਂਹ ਹਨੇਰੀ ਦੇ ਨਾਲ ਝੱਖੜ ਆ ਜਿਹੜਾ ਉਹ ਆ ਸਕਦਾ ਅਤੇ ਕਈ ਥਾਵਾਂ 'ਤੇ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਵੀ ਜ਼ਬਰਦਸਤ ਵਰਖਾ ਦੀਆਂ ਕਾਰਵਾਈਆਂ ਹੋਣਗੀਆਂ ਅਤੇ ਜਿਹੜਾ ਰਾਜਸਥਾਨ ਆ, ਰਾਜਸਥਾਨ ਦੇ ਵੀ ਉੱਤਰੀ, ਪੱਛਮੀ ਅਤੇ ਪੂਰਬੀ ਭਾਗਾਂ ਦੇ ਵਿੱਚ ਜ਼ਬਰਦਸਤ ਹਨੇਰੀ ਝੱਖੜ ਆ ਜਿਹੜਾ ਹੋਣ ਦੀ ਸੰਭਾਵਨਾ। ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਅਤੇ ਕਈ ਥਾਵਾਂ 'ਤੇ ਗੜੇਮਾਰੀ ਅਤੇ ਹਨੇਰੀ ਝੱਖੜ। ਇਸੇ ਤਰ੍ਹਾਂ ਮੌਸਮ ਆ ਜਿਹੜਾ ਉਹ ਦਿੱਲੀ ਅਤੇ ਪੱਛਮੀ ਉੱਤਰ ਪ੍ਰਦੇਸ਼ ਦਾ ਵੀ ਰਹੂਗਾ। ਇਹ ਜਿਹੜਾ ਕ ਕੰਮ ਆ ਇਹ ਲਗਾਤਾਰ ਆਉਣ ਵਾਲੇ ਪੰਜ ਤੋਂ ਛੇ ਦਿਨ, ਮਤਲਬ ਅੱਠ ਨੌ ਤਰੀਕ ਤੱਕ ਇਸੇ ਤਰ੍ਹਾਂ ਜਾਰੀ ਰਹਿਣਾ। ਰੋਜ਼ ਦੀ ਰੋਜ਼ ਜ਼ਬਰਦਸਤ ਬੱਦਲ, ਹਨੇਰੀ, ਮੀਂਹ ਆਇਆ ਕਰੂ ਅਤੇ ਰੋਜ਼ ਦੀ ਰੋਜ਼ ਜਿਹੜਾ ਝੱਖੜ ਆ ਉਹ ਚੱਲਿਆ ਕਰੂਗਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਆ ਜਿਹੜਾ ਉਹ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇੱਕ ਤਰੀਕ ਕੱਲ੍ਹ ਦਾ ਮਾਡਲ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਇਸੇ ਦੇ ਨਾਲ ਪੰਜਾਬ ਦੇ ਵਿੱਚ ਵੀ ਕੱਲ੍ਹ ਤੇਜ਼ ਮੀਂਹ, ਹਨੇਰੀ ਤੇ ਝੱਖੜ ਆ ਜਿਹੜਾ ਉਹ ਕਈ ਥਾਵਾਂ ਤੇ ਗੜੇਮਾਰੀ ਆ ਜਿਹੜੀ ਉਹ ਹੋ ਸਕਦੀ ਆ। ਤੇ ਇਸ ਤੋਂ ਬਿਨਾਂ ਆਪਣੇ ਰਾਜਸਥਾਨ ਦੇ ਉੱਤਰ ਪੱਛਮੀ ਭਾਗ ਹੋ ਗਏ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਨੇ। ਤੇ ਬਿਹਾਰ ਦੇ ਵਿੱਚ ਕਾਲ ਵਿਸਾਖੀ ਦਾ ਜਿਹੜਾ ਕਾਲ ਆ, ਪੱਛਮੀ ਬੰਗਾਲ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਤੇ ਤੇਜ਼ ਮੀਂਹ ਆ ਜਿਹੜਾ ਉਹ ਪੈਣ ਦੀ ਸੰਭਾਵਨਾ ਬਣੀ ਹੋਈ ਆ। ਉਸ ਤੋਂ ਬਿਨਾਂ ਗੱਲ ਕਰੀਏ ਆਪਾਂ ਦੋ ਤਰੀਕ ਦੀ, ਤਾਂ ਦੋ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਫੇਰ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਹੋਣ ਦੀ ਸੰਭਾਵਨਾ ਬਣੀ ਹੋਈ ਆ। ਨਾਲ ਦੇ ਨਾਲ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ, ਮੱਧ ਪ੍ਰਦੇਸ਼ ਦੇ ਵੀ ਕੁਝ ਭਾਗ ਤੇ ਰਾਜਸਥਾਨ ਦੇ ਵੀ ਕੁਝ ਭਾਗ। ਇਸ ਤੋਂ ਬਿਨਾਂ ਬਿਹਾਰ, ਉੜੀਸਾ, ਛੱਤੀਸਗੜ੍ਹ, ਪੱਛਮੀ ਬੰਗਾਲ, ਇਹਨਾਂ ਭਾਗਾਂ ਦੇ ਵਿੱਚ ਵੀ ਤੇਜ਼ ਵਰਖਾ ਤੇ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ ਵਾ। ਗੱਲ ਕਰੀਏ ਆਪਾਂ ਤਿੰਨ ਤਰੀਕ ਦੀ, ਤਾਂ ਤਿੰਨ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਮੀਂਹ ਹਨੇਰੀ ਦੇ ਨਾਲ ਝੱਖੜ, ਕਈ ਥਾਵਾਂ ਤੇ ਗੜੇਮਾਰੀ ਹੋ ਸਕਦੀ ਹੈ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ ਦੇ ਪੱਛਮੀ, ਉੱਤਰੀ ਤੇ ਪੂਰਬੀ ਭਾਗ ਤੇ ਮੱਧ ਪ੍ਰਦੇਸ਼ ਦੇ ਜਿਹੜੇ ਰਾਜਸਥਾਨ ਨਾਲ ਲੱਗਦੇ ਭਾਗ, ਇਹਨਾਂ ਭਾਗਾਂ ਦੇ ਵਿੱਚ ਕਈ ਥਾਵਾਂ ਤੇ ਗਰਜ ਚਮਕ ਦੇ ਨਾਲ ਤੇਜ਼ ਮੀਂਹ ਤੇ ਹਨੇਰੀ ਝੱਖੜ। ਇਸ ਤੋਂ ਬਿਨਾਂ ਉੜੀਸਾ, ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ ਤੇ ਨਾਰਥ ਈਸਟ ਇੰਡੀਆ 'ਚ ਵੀ ਵਰਖਾ ਜਿਹੜੀ ਉਹ ਹੋ ਸਕਦੀ ਆ। ਗੱਲ ਕਰੀਏ ਆਪਾਂ ਚਾਰ ਤਰੀਕ ਦੀ, ਤਾਂ ਚਾਰ ਤਰੀਕ ਦਿਨ ਐਤਵਾਰ ਨੂੰ ਤੁਸੀਂ ਦੇਖ ਸਕਦੇ ਹੋ ਸਮੁੱਚੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ, ਹਰਿਆਣੇ 'ਚ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਮੌਸਮ ਆ ਜਿਹੜਾ ਕਰਵਟ ਲਊਗਾ। ਕਈ ਥਾਵਾਂ ਤੇ ਹਨੇਰੀ ਝੱਖੜ, ਗਰਜ ਚਮਕ ਨਾਲ ਛਿੱਟੇ, ਤੇਜ਼ ਛਿੱਟੇ, ਛਰਾਟੇ ਤੇ ਗੜੇਮਾਰੀ ਆ ਜਿਹੜੀ ਹੋ ਸਕਦੀ ਆ, ਤੇਜ਼ ਤੂਫਾਨ ਵੀ ਆ ਸਕਦਾ ਬਹੁਤ ਸਾਰੇ ਭਾਗਾਂ ਦੇ ਵਿੱਚ। ਇਸੇ ਤਰ੍ਹਾਂ ਨਾਰਥ ਈਸਟ ਇੰਡੀਆ, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ 'ਚ ਵੀ ਵਰਖਾ ਹੋ ਸਕਦੀ ਆ। ਗੱਲ ਕਰੀਏ ਜੀ ਆਪਾਂ ਪੰਜ ਤਰੀਕ ਦੀ। ਪੰਜ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦੇ ਬਹੁਤ ਸਾਰੇ ਭਾਗ, ਸਾਰਾ ਪੰਜਾਬ, ਸਾਰਾ ਹਰਿਆਣਾ, ਸਾਰਾ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼। ਇਸ ਤੋਂ ਬਿਨਾਂ ਦੇਖੋ ਵਰਖਾ ਥੱਲੇ ਵੀ ਵੱਧ ਗਿਆ, ਮੱਧ ਪ੍ਰਦੇਸ਼ ਦੇ ਸਾਰੇ ਭਾਗ, ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ, ਸਾਰੇ ਭਾਗਾਂ ਦੇ ਵਿੱਚ ਤੇਜ਼ ਵਰਖਾ ਦੀਆਂ ਗਤੀਵਿਧੀਆਂ ਦੇ ਨਾਲ ਕਈ ਥਾਵਾਂ ਤੇ ਗੜੇਮਾਰੀ, ਕਈ ਥਾਵਾਂ ਤੇ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ। ਤੇ ਗੱਲ ਕਰਦੇ ਹਾਂ ਆਪਾਂ ਛੇ ਤਰੀਕ ਦੀ, ਤਾਂ ਛੇ ਤਰੀਕ ਨੂੰ ਵੀ ਇਸੇ ਤਰ੍ਹਾਂ ਜਿਹੜੀਆਂ ਕਾਰਵਾਈਆਂ ਉਹ ਜਾਰੀ ਰਹਿਣਗੀਆਂ। ਬਹੁਤ ਸਾਰੀਆਂ ਥਾਵਾਂ ਤੇ ਪੰਜਾਬ, ਹਰਿਆਣਾ, ਦਿੱਲੀ, ਆਪਣੇ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜ ਇਸ ਤੋਂ ਬਿਨਾਂ ਰਾਜਸਥਾਨ ਦੇ ਬਹੁਤ ਸਾਰੇ ਭਾਗ, ਮੱਧ ਪ੍ਰਦੇਸ਼, ਇਹਨਾਂ ਸਾਰੇ ਭਾਗਾਂ ਦੇ ਵਿੱਚ ਤੇਜ਼ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਤੇ ਕਈ ਥਾਵਾਂ ਤੇ ਹਨੇਰੀ ਝੱਖੜ ਜਿਹੜੀ ਉਹ ਆ ਸਕਦਾ। ਕਹਿਣ ਦਾ ਭਾਵ ਇਹ ਆ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਜਿਹੜੀਆਂ ਉਹ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਣਗੀਆਂ ਤੇ ਸਣੇ ਪੰਜਾਬ, ਆਲੇ ਦੁਆਲੇ ਦੇ ਨਾਰਥ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਮੀਂਹ ਆ ਜਿਹੜਾ ਤੇ ਹਨੇਰੀ ਝੱਖੜਾ ਉਹ ਆ ਸਕਦਾ ਵਾ। ਇਹ ਸੀਗਾ ਜੀ ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।